ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕੈ ਇਹੈ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਆਪ ਜੀ ਸਰਵਣ ਕਰ ਰਹੇ ਹੋ ਸੰਤ ਰਾਮ ਹੈ ਏਕੋ, ਸ੍ਰੀਮਾਨ 111 ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ ਛੰਨਾ ਵਾਲਿਆਂ ਦਾ ਪਵਿੱਤਰ ਜੀਵਨ। ਹਰ ਕੇ ਸੇਵਕ ਜੋ ਹਰ ਭਾਏ, ਤਿਨ ਕੀ ਕਥਾ ਨਿਰਾਰੀ ਰੇ। ਗੁਰਬਾਣੀ ਦੀ ਪੰਕਤੀ ਅਨੁਸਾਰ ਸੰਤ ਮਹਾਰਾਜ ਜੀ ਦਾ ਜੀਵਨ ਇੱਕ ਕਥਾ ਦਾ ਰੂਪ ਬਣ ਚੁੱਕਿਆ ਹੈ, ਨਿਰਾਰੀ ਕਥਾ ਬਣ ਚੁੱਕੀ ਹੈ। ਸੰਤ ਜੀ ਮਹਾਰਾਜ, ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ ਛੰਨਾ ਵਾਲੇ, ਛੰਨਾ ਦੀਆਂ, ਲੱਖਾ ਸਿੰਘ ਵਾਲਿਆਂ ਛੰਨਾ ਦੀਆਂ ਸੰਗਤਾਂ ਨਾਲ ਬਚਨ ਕਰਕੇ ਗਏ ਸਨ ਕਿ ਭਾਈ, ਅਸੀਂ ਗੁਰਮੁਖ ਪਿਆਰੇ ਸੰਤ ਬਾਬਾ ਮੱਘਰ ਸਿੰਘ ਜੀ ਨੂੰ ਮਿਲ ਕੇ ਅਸੀਂ ਵਾਪਸ ਆ ਜਾਵਾਂਗੇ। ਸੰਤ ਮਹਾਰਾਜ ਜੀ ਨੇ ਸੰਤ ਬਾਬਾ ਮੱਘਰ ਸਿੰਘ ਜੀ ਨੂੰ ਮਿਲਣਾ ਕੀਤਾ ਰਾਏਕੋਟ। ਉਸ ਤੋਂ ਬਾਅਦ ਸੰਗਤਾਂ ਨਾਲ ਕੀਤਾ ਵਚਨ ਪੂਰਾ ਕੀਤਾ। ਸੰਤ ਜੀ ਮਹਾਰਾਜ ਆਪ ਜੀ ਪਿੰਡ ਲੱਖਾ ਸਿੰਘ ਵਾਲੀਆਂ ਛੰਨਾ ਆ ਬਿਰਾਜੇ, ਬਾਣੀ ਪੜ੍ਹਦੇ ਆ, ਨਿਤਨੇਮ ਕਰਦੇ ਆ, ਸਿਮਰਨ ਵਿੱਚ ਬਹਿੰਦੇ ਆ। ਕਈ ਕਈ ਘੰਟੇ ਇੱਕ ਚੌਂਕੜੇ ਦੇ ਵਿੱਚ ਸੁਖਮਨੀ ਸਾਹਿਬ ਦੇ ਪਾਠ ਹੀ ਕਰੀ ਜਾਂਦੇ। ਗੁਰਸਿੱਖ ਸੰਗਤਾਂ ਸੰਤ ਜੀ ਮਹਾਰਾਜ ਦੇ ਦਰਸ਼ਨ ਕਰਨ ਆਉਂਦੀਆਂ। ਮਾਈ ਭਾਈ ਵੀਰ ਬਜ਼ੁਰਗ ਸੰਤ ਜੀ ਮਹਾਰਾਜ ਸੰਤ ਬਾਬਾ ਕਿਰਪਾਲ ਸਿੰਘ ਜੀ ਦੇ ਦਰਸ਼ਨ ਕਰਕੇ ਆਪਣੀ ਪਿਆਸ ਨੂੰ ਮਿਟਾਉਂਦੇ ਆ। ਕਈ ਗੁਰਮੁਖਾਂ ਦਾ ਸੁਭਾਅ ਬਣ ਚੁੱਕਿਆ ਸੀ ਕਿ ਸੰਤ ਜੀ ਮਹਾਰਾਜ ਸੰਤ ਬਾਬਾ ਕਿਰਪਾਲ ਸਿੰਘ ਮਹਾਰਾਜ ਜੀ ਦੇ ਦਰਸ਼ਨ ਕਰਕੇ ਔਰ ਉਹਨਾਂ ਦੇ ਬਚਨ ਸੁਣ ਕੇ ਹੀ ਦਿਨ ਦੀ ਸ਼ੁਰੂਆਤ ਕਰਦੇ, ਜਲ ਪਾਣੀ ਛਕਦੇ। ਜਿਵੇਂ ਜਿਵੇਂ ਸੰਤ ਜੀ ਮਹਾਰਾਜ ਪਿੰਡ ਲੱਖਾ ਸਿੰਘ ਵਾਲੀਆਂ ਛੰਨਾ ਵਿਖੇ ਗੁਰਬਾਣੀ ਦਾ ਕੀਰਤਨ ਕਰਦੇ ਆ, ਟੁੱਟਿਆਂ ਨੂੰ ਜੋੜਦੇ ਆ, ਉੱਥੇ ਕਈ ਗੁਰਮੁਖ ਪਿਆਰੇ ਸੰਤ ਜੀ ਮਹਾਰਾਜ ਤੇ ਸ਼ਰਧਾ ਕਰਕੇ ਅਰਦਾਸ ਕਰਦੇ ਆ। ਜੇ ਕੋਈ ਦੁੱਧ ਮੰਗਦਾ, ਕੋਈ ਪੁੱਤ ਮੰਗਦਾ, ਕੋਈ ਵਸਤੂ ਮੰਗਦਾ, ਸੰਤ ਮਹਾਰਾਜ ਜੀ ਬਚਨ ਕਰਦੇ, ਭਾਈ ਗੁਰਬਾਣੀ ਪੜ੍ਹਿਆ ਕਰੋ, ਨਿਤਨੇਮ ਕਰਿਆ ਕਰੋ, ਸਿਮਰਨ ਕਰਿਆ ਕਰੋ, ਆਪਣੇ ਹੱਥਾਂ ਪੈਰਾਂ ਨੂੰ ਸਫਲੇ ਕਰਿਆ ਕਰੋ, ਸਰੀਰ ਨੂੰ ਸਫਲੇ ਕਰੋ ਸੇਵਾ ਕਰਕੇ। ਸੰਤ ਜੀ ਮਹਾਰਾਜ ਦਾ ਬਚਨ ਇੱਕੋ ਰਿਹਾ, ਜਿਸ ਜਗ੍ਹਾ ਨੂੰ ਵੀ ਭਾਗ ਲਾਏ ਉੱਥੇ ਸੇਵਾ ਦਾ ਹੋਕਾ ਦਿੱਤਾ। ਜੋ ਜੀ ਮਾਈ ਭਾਈ ਸੰਤ ਜੀ ਮਹਾਰਾਜ ਅੱਗੇ ਬੇਨਤੀ ਕਰਦੇ, ਸੰਤ ਮਹਾਰਾਜ ਇੱਕੋ ਬਚਨ ਕਰਦੇ ਕਿ ਭਾਈ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੇ ਸੁਪੁੱਤਰ ਬਣੋ। ਸਾਧ ਸੰਗਤ ਜੀ, ਹਰ ਕੇ ਸੇਵਕ ਜੋ ਹਰ ਭਾਏ, ਤਿਨ ਕੀ ਕਥਾ ਨਿਰਾਰੀ ਰੇ। ਇਹੋ ਜਿਹਾ ਮਹਾਂਪੁਰਖਾਂ ਦਾ ਜੀਵਨ। ਸਾਧ ਸੰਗਤ ਜੀ, ਜੀਵਨ ਜਿਸ ਦੇ ਵਿੱਚ ਸੰਤ ਮਹਾਰਾਜ ਜੀ ਨੇ ਲੱਖਾਂ ਟੁੱਟਿਆਂ ਹੋਇਆਂ ਨੂੰ ਗੁਰ ਸ਼ਬਦ ਦੇ ਨਾਲ ਜੋੜਿਆ। ਪਿੰਡ ਲੱਖਾ ਸਿੰਘ ਵਾਲੀਆਂ ਛੰਨਾ, ਉਸ ਨਗਰ ਨੂੰ ਭਾਗ ਲਾਏ। ਸੰਤ ਜੀ ਮਹਾਰਾਜ ਸੰਗਤਾਂ ਨੂੰ ਪ੍ਰੇਮ ਵਰਤਾ ਰਹੇ ਨੇ। ਧੰਨ ਧੰਨ ਸ੍ਰੀਮਾਨ ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ ਛੰਨਾ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।